ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਤੇ ਤਿੰਨ ਬਾਈ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ, ਠੀਕ ਠਾਕ ਜੀ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਹਰਬੰਸ ਸਿੰਘ ਜੀ, ਪਿੰਡ ਕੋਠਾ ਗੁਰੂ ਕਾ ਜੀ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਫੂਲ।
ਠੀਕ ਹੈ, ਜ਼ਿਲ੍ਹਾ ਜੀ? ਨੇੜੇ ਪਿੰਡ ਬਾਈ?
ਨੇੜੇ ਆਪਣੇ ਭਗਤਾ ਭਾਈ ਜੀ, ਚਾਰ ਕਿਲੋਮੀਟਰ।
ਮੋਬਾਈਲ ਨੰਬਰ ਬੋਲ ਦਿਓ।
ਛਿਆਨਵੇਂ ਜ਼ੀਰੋ ਸਤਾਈ ਅਠਾਨਵੇਂ ਇੱਕ ਸੌ ਇਕਿਆਸੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਟੌਪ ਬਰੀਡ ਦੀ ਵਹਿੜ ਦੇ ਨੇ, ਕਿਹੜਾ ਸੂਆ ਸੂੰਦੀ ਹੈ?
ਇਹ ਦੂਜੇ ਸੂਏ ਸੂੰਦੀ ਹੈ ਵੀਰੇ।
ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਲੈ ਜੂ ਚਾਰ ਤੋਂ ਪੰਜ ਦਿਨ।
ਚਾਰ ਤੋਂ ਪੰਜ ਦਿਨ।
ਕੱਚੀ ਹੈ ਬਸ ਅਜੇ।
ਆਰਡਰ ਕਮਾਲ ਦਾ, ਕੱਚੀ ਕੱਚੀ ਆ, ਥਣ ਬੜਾ ਚੰਗਾ ਬਾਈ, ਮੁੱਠੀ ਵਾਲਾ ਥਣ ਲੈ, ਜਿਵੇਂ ਮਰਜੀ ਬੈਠਾ ਰਹੇ ਕੋਈ ਚੱਕਰ ਹੀ ਨਹੀਂ, ਪੂਰੀ ਠੰਡੀ ਸੀਲ ਆ, ਇਹਦੀ ਕਰਮ ਵਾਲੀ ਕੁਛ ਨਹੀਂ।
ਸੀਲ ਬਹੁਤ ਜ਼ਿਆਦਾ ਹੈ।
ਬਾਕੀ ਢਿੱਲਾਂ ਦੇਖੋ ਬਾਈ, ਢਿੱਲਾਂ ਬਹੁਤ ਪਈਆਂ ਸਾਰੀਆਂ, ਆਹ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਬਾਈ ਫੇਰ ਸੋਹਣਾ।
ਹਾਂਜੀ,
ਥਣ ਬਹੁਤ ਚੰਗਾ ਲੱਗਿਆ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਦੁੱਧ ਦੇ ਦੂ ਜੀ ਚੌਦਾਂ ਪੰਦਰਾਂ ਲੀਟਰ।
ਠੀਕ ਆ ਬਾਈ, ਖੋਲ ਲਾ ਬਾਈ, ਤੋਰ ਤੋਰ ਕਰ।
ਹਾਂਜੀ, ਬਸ ਸਿੰਗਾਂ ਦਾ ਹੀ ਹੈ ਥੋੜੀ ਪ੍ਰੋਬਲਮ, ਬਾਕੀ ਤਾਂ ਗਾਂ ਪਚਵੰਜਾ ਸੱਠ ਹਜ਼ਾਰ ਰੁਪਏ ਦੀ ਸੀਗੀ ਜੀ।
ਹਾਂ, ਕੱਲੇ ਸਿੰਗ ਆ, ਕਹਿੰਦੀ ਕੁਛ ਨਹੀਂ ਹੈ ਨਾ ਬਾਈ, ਠੰਡੀ ਠੁੰਡੀ ਪੂਰੀ ਆ।
ਹਾਂਜੀ, ਬਿਲਕੁਲ ਵੀ ਕੁਛ ਨਹੀਂ ਕਹਿੰਦੀ।
ਬਾਕੀ ਤੋਰਾ ਤਾਰਾ ਚੰਗਾ, ਰਾਜੀ ਰੂਜੀ ਫੁੱਲ ਆ, ਕੱਦ ਵਿੱਡ ਚੰਗਾ, ਕਲਰ ਬਹੁਤ ਚੰਗਾ ਬਾਈ, ਡਿਮਾਂਡ ਬਹੁਤ ਜ਼ਿਆਦਾ ਆ ਕਲਰ ਦੀ। ਬਾਕੀ ਰਾਜੀ ਵੀ ਫੁੱਲ ਆ, ਸ਼ਾਈਨਿੰਗ ਸ਼ੂਨਿੰਗ ਬਹੁਤ ਚੰਗੀ ਆ, ਠੰਡੀ ਸੀਲ ਆ ਬਾਈ, ਕੱਚੀ ਕੱਚੀ ਆ, ਦਿਨ ਕਰਮ ਵਾਲੀ ਲੈਂਦੀ ਆ, ਉਦੋਂ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ ਆ ਬਾਈ।
ਸੀਲ ਬਹੁਤ ਹੈ ਜੀ।
ਕੀ ਮੁੱਲ ਆ ਬਾਈ ਇਹਦਾ?
ਇਹਦਾ ਬਈ ਬਿਆਲੀ ਹਜ਼ਾਰ ਰੁਪਏ ਰੇਟ ਹੈ।
ਬਿਆਲੀ ਹਜ਼ਾਰ ਰੁਪਇਆ, ਮਾਨਤਾਨ ਹੋ ਜੂ ਬਾਈ?
ਹਾਂਜੀ, ਹੋ ਜੂਗਾ ਜੀ, ਬਿਲਕੁਲ ਹੋ ਜੂ।
ਠੀਕ ਹੈ ਜੀ, ਬਿਆਲੀ ਹਜ਼ਾਰ ਰੁਪਇਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਆਰਡਰ ਦੇਖੋ ਬਾਈ, ਠੰਡੀ ਸੀਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕਹਿੰਦੀ ਕਰਮ ਵਾਲੀ ਕੁਛ ਨਹੀਂ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ ਆ, ਠੰਡੀ ਸੀਲ ਫੁੱਲ ਆ ਬਾਈ।
ਸੀਲ ਬਹੁਤ ਜ਼ਿਆਦਾ, ਹੱਦੋਂ ਜ਼ਿਆਦਾ ਹੈ ਜੀ। ਹਾਂਜੀ ਹਾਂਜੀ,
ਅੱਗੇ ਬਾਈ ਦੋ ਨੰਬਰ, ਕਿਹੜਾ ਸੂਆ ਸੂੰਦੀ ਆ, ਕਿੰਨੇ ਦਿਨ ਲੈਂਦੀ ਆ ਬਾਈ?
ਇਹ ਵੀ ਦੂਜਾ ਸੂੰਦੀ ਹੈ ਜੀ। ਇਹ ਵੀ ਲੈ ਜੂ ਜੀ ਛੇ ਸੱਤ ਦਿਨ, ਅੱਠ ਲੈ ਜੂਗੀ।
ਠੀਕ ਆ ਬਾਈ, ਕਿੰਨਾ ਕੁ ਦੁੱਧ ਦਿੱਤਾ ਵਾ?
ਹਾਂ, ਇਹਦਾ ਪਹਿਲੇ ਸੂਏ ਦਿੱਤਾ ਜੀ ਇਹਨੇ ਤੇਰਾਂ ਚੌਦਾਂ ਲੀਟਰ।
ਠੀਕ ਆ, ਥਣ ਬਹੁਤ ਚੰਗਾ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਢਿੱਲਾਂ ਢੁੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫਿਰ ਸੋਹਣਾ ਥਣ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ ਥਣ।
ਹਾਂਜੀ ਹਾਂਜੀ, ਥਣ ਬਹੁਤ ਵਧੀਆ ਮੁੱਠੀ ਵਾਲਾ। ਹਾਂਜੀ, ਬਸ ਕੱਲੀ ਕੱਚੀ ਕੱਚੀ ਹੈ ਜੀ।
ਸਹੀ ਗੱਲ ਆ ਬਾਈ, ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ ਕਰਮ ਵਾਲੀ, ਉਦੋਂ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਵਧੀਆ ਤਿਆਰ ਕਰ ਲੂ। ਤੋਰ ਦੋ ਬਾਈ।
ਬਾਕੀ ਉਹ ਵੀ ਕ੍ਰੋਸ ਚ ਪੈਂਦੀ ਹੈ ਜੀ।
ਹਾਂ, ਕ੍ਰੋਸ ਚ ਪੈਂਦੀ ਹੈ, ਕੱਦ ਵੀ ਚੰਗਾ ਗਾ ਬਾਈ, ਕੱਦ ਫੁੱਲ ਚੰਗਾ ਗਾ, ਕੋਈ ਛੋਟੀ ਨਹੀਂ, ਵਧੀਆ ਵੱਡਾ ਕੱਦ ਹੈਗਾ, ਤੋਰਾ ਤਾਰਾ ਚੰਗਾ, ਫੇਸ ਫੂਸ ਕਰਮ ਵਾਲੀ ਦਾ ਚੰਗਾ ਗਾ ਬਾਈ।
ਕੱਦ ਬਹੁਤ ਵਧੀਆ ਹੈ। ਹਾਂਜੀ,
ਤੇ ਇਹਦਾ ਮੁੱਲ ਕੀ ਹੈ ਬਾਈ ਫਿਰ?
ਇਹਦਾ ਲੈਣ ਦੇਣ ਜਿਹੀ ਹੈ ਜੀ ਚਾਲੀ ਹਜ਼ਾਰ ਰੁਪਇਆ।
ਚਾਲੀ ਹਜ਼ਾਰ ਰੁਪਏ, ਮਾਨਤਾਨ ਹੋ ਜੂ ਬਾਈ?
ਹਾਂਜੀ, ਮਾਨਤਾਨ ਹੋ ਜੂਗਾ ਜੀ।
ਠੀਕ ਆ, ਚਾਲੀ ਹਜ਼ਾਰ ਰੁਪਇਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੜ, ਕੱਚੀ ਕੱਚੀ ਆ ਬਾਈ, ਦਿਨ ਹਜੇ ਲੈਂਦੀ ਆ। ਆਰਡਰ ਆ ਜਿਹੜਾ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕਰਨਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਲੱਗੇਗਾ। ਅੱਗੇ ਬਾਈ ਤਿੰਨ ਨੰਬਰ, ਕਿੰਨੇ ਟਾਈਮ ਦੀ ਗੱਭਣ ਆ ਬਾਈ ਇਹ?
ਇਹ ਸੱਤ ਮਹੀਨਿਆਂ ਚੋਂ ਪੰਜ ਚਾਰ ਦਿਨ ਘੱਟ ਹੈ ਜੀ।
ਠੀਕ ਆ ਬਾਈ, ਤੇ ਚੈੱਕ ਪਾਸ ਆ ਬਾਈ?
ਹਾਂਜੀ, ਚੈੱਕ ਪਾਸ ਹੈ ਜੀ।
ਠੀਕ ਆ, ਦੋ
ਦੁੱਧ ਤਾਂ ਚਾਰ ਕੁ ਲੀਟਰ ਹੀ ਹੈ, ਚਾਰ ਸਾਢੇ ਚਾਰ ਲੀਟਰ ਦੋਨਾਂ ਟਾਈਮਾਂ ਦਾ ਦੋ ਦੋ ਕੁ ਲੀਟਰ ਹੈਗਾ ਜੀ।
ਠੀਕ ਆ ਬਾਈ, ਫੇਸ ਚੰਗਾ, ਲੈ ਚੱਲ ਬਈ ਤੋਰ ਦੇ। ਫੇਸ ਬਿਊਟੀ ਚੰਗੀ ਆ, ਬੋਦੀ ਬਾਦੀ ਚੰਗੀ ਆ, ਰੰਗ ਰੂਪ ਚੰਗਾ, ਤੋਰਾ ਤਾਰਾ ਚੰਗਾ, ਸਮੀ ਪਲੀ ਆ, ਰਾਜੀ ਰੂਜੀ ਫੁੱਲ ਆ। ਤੇ ਦੁੱਧ ਬਾਈ ਕਹਿੰਦਾ ਚਾਰ ਕੁ ਲੀਟਰ ਹੈਗਾ ਗਾ, ਦੋ ਦੋ ਲੀਟਰ ਦੋ ਦੋਨੇ ਡੰਗਾਂ ਦਾ ਬਾਈ। ਤੇ ਤੋਰਾ ਤਾਰਾ ਵੀ ਚੰਗਾ। ਮੁੱਲ ਭਰਾ ਇਹਦਾ
ਇਹਦਾ ਲੈਣ ਦੇਣ ਹੀ ਬੱਤੀ ਹਜ਼ਾਰ ਰੁਪਈਆ ਜੀ।
ਕਿੰਨਾ ਬਾਈ?
ਬੱਤੀ ਹਜ਼ਾਰ ਜੀ।
ਬੱਤੀ ਹਜ਼ਾਰ ਰੁਪਇਆ।
ਹਾਂਜੀ, ਮਾਨਤਾਨ ਕਰ ਦਿਆਂਗੇ ਜੀ।
ਮਾਨਤਾਨ ਹੋ ਜੂ ਬਾਈ? ਠੀਕ ਆ, ਬੱਤੀ ਹਜ਼ਾਰ ਰੁਪਇਆ ਮੁੱਲ ਆ ਬਾਈ। ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜੂ।
ਬਸ ਉਹ ਸਮਾਈ ਹੈ ਜੀ ਦੋ ਮਹੀਨੇ, ਬਾਕੀ ਤਾਂ ਗਾਂ ਸੱਠ ਹਜ਼ਾਰ ਰੁਪਈਏ ਦੀ ਹੈ, ਕਿਸੇ ਪਾਸੋਂ ਨਹੀਂ ਖੁੰਝੀ।
ਢਿੱਲਾਂ ਢੁੱਲਾਂ ਹਾਂ ਸਾਂਭਣੀ ਜ਼ਰੂਰ ਪਊ ਬਸ। ਬਾਈ ਕਹਿੰਦਾ ਵੀ ਰੁਪਈਏ ਚੰਗੇ ਵਟਾ ਜੂ ਸਾਂਭ ਕੇ ਹਨਾ।
ਹਾਂਜੀ
ਢਿੱਲਾਂ ਢੁੱਲਾਂ ਚੰਗੀਆਂ ਨੇ, ਆ ਦੇਖ ਬਾਲ ਢਿੱਲਾਂ ਦੇਖੋ। ਤੇ ਦੁੱਧ ਬਹੁਤ ਚੰਗਾ ਬਹੁਤ ਆ
ਹਾਂਜੀ, ਪੈਰ ਹੀ ਨਹੀਂ ਚੱਕਦੀ, ਮਰਜ਼ੀ ਕੋਈ ਚੋ।
ਹਾਂ, ਦੁੱਧੋਂ ਮੰਨ ਕੇ ਚਲੋ ਹੁਣ ਡਰਾਈ ਕਰਨ ਦਾ ਟਾਈਮ।
ਹਾਂਜੀ ਹਾਂਜੀ।
ਅੱਗੇ ਵੀਰੇ ਵੱਛੀ ਬਾਰੇ ਕਿੰਨੀ ਕੁ ਉਮਰ ਹੈ ਦੀ?
ਇਹ ਵੱਛੀ ਵੀਰੇ ਸਾਲ ਤੋਂ ਘੱਟ ਹੈ ਜੀ, ਗਿਆਰਾਂ ਕੁ ਮਹੀਨੇ ਦੀ ਹੈ ਤੇ ਸੀਲ ਬਹੁਤ ਐ, ਝੋਲੀ ਝੋਲੀ ਦੇਖ ਲਓ ਬੇਸ਼ੱਕ ਦੀ।
ਠੀਕ ਆ, ਸੀਲ ਬਹੁਤ, ਥਣ ਬਹੁਤ ਚੰਗਾ ਹਨਾ। ਹੂੰ ਫੇਸ ਬਿਊਟੀ ਚੰਗੀ ਆ, ਸੀਲ ਆ, ਕਲਰ ਕੁਲਰ ਚੰਗਾ।
ਹਾਂਜੀ ਹਾਂਜੀ ਹਾਂਜੀ।
ਤੋਰਦੀ ਆ ਮਾੜੀ। ਤੇ ਕੀ ਮੁੱਲ ਆ ਬਾਈ ਇਹਦਾ?
ਇਹਦਾ ਕੱਲੀ ਦਾ ਤਾਂ ਅੱਠ ਹਜ਼ਾਰ ਰੁਪਈਆ ਜੀ, ਜੇ ਆਹ ਦੋ ਹੋਰ ਵੱਛੀਆਂ ਨਾਲ ਆ ਜੀ, ਤਿੰਨੇ ਲਊ ਕੋਈ ਤਾਂ ਹਿਸਾਬ ਨਾਲ ਦੇ ਦਿਆਂਗੇ।
ਠੀਕ ਆ, ਕੱਲੀ ਦਾ ਮੁੱਲ ਬਾਈ ਅੱਠ ਹਜ਼ਾਰ ਰੁਪਈਆ। ਵੱਛੀਆਂ ਬਾਈ ਕੋਲੇ ਤਿੰਨ ਆ, ਜੇ ਤਿੰਨੋਂ ਇਕੱਠੀਆਂ ਲਓਗੇ ਤਾਂ ਉਹ ਜਿਹਾ ਵਿੱਚੋਂ ਰੇਟ ਹੋ ਜਾਊਗਾ ਤੇ ਲੈਸ ਹੋ ਜਾਊਗਾ, ਤਿੰਨੇ ਭਾਅ 'ਚ ਰਹਿ ਜਾਣਗੀਆਂ। ਤੋਰਾ ਤਾਰਾ ਚੰਗਾ ਵੱਛੀ ਦਾ। ਮੋੜ ਲਿਓ ਬਾਈ। ਚੰਗੀ ਆ, ਸਮੀ ਪਲੀ ਆ, ਰੰਗ ਰੂਪ ਚੰਗਾ, ਮਸਤੀ ਕਰਦੀ ਆ, ਰਾਜੀ ਰੂਜੀ ਫੁੱਲ ਆ, ਝੋਲੀ ਕਮਾਲ ਦੀ ਆ, ਸੀਲ ਪੂਰੀ ਆ ਬਾਈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ।
ਹਾਂਜੀ,
ਅੱਗੇ ਬਾਈ ਦੋ ਨੰਬਰ ਵੱਛੀ, ਇਹਦੀ ਕਿੰਨੀ ਕੁ ਉਮਰ ਹੈ ਵੀਰੇ?
ਇਹ ਦੋਨੇ ਅੱਠ ਅੱਠ ਮਹੀਨਿਆਂ ਦੀਆਂ ਜੀ।
ਅੱਠ ਮਹੀਨੇ ਦੀ ਉਮਰ।
ਹਾਂਜੀ,
ਠੀਕ ਆ, ਮਾਂ ਦਾ ਦੁੱਧ ਕਿੰਨਾ ਕੁ ਸੀ?
ਇਹਦੀ ਮਾਂ ਦਾ ਤਾਂ ਸੀਗਾ ਜੀ ਵੀਹ ਬਾਈ ਲੀਟਰ।
ਮਾੜੀ ਤੋਰ ਦੋ ਬਾਈ।
ਹਾਂਜੀ,
ਫੇਸ ਬੜਾ ਚੰਗਾ, ਬੋਦੀ ਚੰਗੀ ਆ, ਸਨੱਖ ਪੁਣਾ ਵੱਛੀ ਦੇ ਵਿੱਚ ਬਹੁਤ ਆ ਬਾਈ।
ਇਹ ਥਣਾਂ ਤੇ ਮਾਰ ਦਿਓ ਜੀ ਕੈਮਰਾ, ਥਣ ਬਹੁਤ ਵਧੀਆ ਵੱਛੀ ਦੀ, ਝੋਲੀ ਬਾਹਲੀ ਚੰਗੀ ਹੈ।
ਹਾਂ, ਥਣ ਜ਼ਰੂਰ ਦਿਖਾਵਾਂਗੇ। ਥਣ ਬਾਈ ਕਹਿੰਦਾ ਦੇਖਣ ਯੋਗ ਆ, ਝੋਲੀ ਬਹੁਤ ਚੰਗੀ ਆ। ਕਿਆ ਬਾਤ ਆ ਬਾਈ ਝੋਲੀ। ਹਾਂ, ਕੱਲਾ ਕੱਲਾ ਥਣ ਬਾਈ। ਠੀਕ, ਤੋਰ ਦੇ। ਕਲਰ ਕੁਲਰ ਚੰਗਾ ਚੰਗਾ ਗਾ ਬਾਈ, ਉਮਰ ਛੋਟੀ ਆ, ਬੱਚਾ ਹਜੇ ਬਾਈ। ਤੇ ਮੁੱਲ ਕੀ ਆ ਫਿਰ ਇਹਦਾ ਕੱਲੀ ਦਾ ਬਾਈ?
ਇਹਨਾਂ ਦੋਨਾਂ ਦਾ ਹੀ ਪੱਚੀ ਹਜ਼ਾਰ ਰੁਪਈਆ ਰੇਟ ਹੈ ਜੀ, ਤੇ ਜੇ ਇਕੱਠੀਆਂ ਤਿੰਨੇ ਲੈਂਦਾ ਤਾਂ ਤੀਹ ਹਜ਼ਾਰ ਰੁਪਈਏ ਦੀਆਂ ਦੇ ਦਿਆਂਗੇ, ਵਿੱਚੋਂ ਮਾਨਤਾਨ ਕਰ ਦਿਆਂਗੇ ਜੀ।
ਠੀਕ ਆ, ਦੋ ਠੀਕ ਆ, ਓਕੇ ਬਾਈ।
ਹਾਂਜੀ
ਤੇ ਜੋੜੇ ਦਾ ਹੀ ਮੁੱਲ ਬਾਈ ਪੱਚੀ ਹਜ਼ਾਰ ਰੁਪਈਆ। ਜੇ ਕੋਈ ਤਿੰਨੇ ਲਊਗਾ ਬਾਈ ਕਹਿੰਦਾ ਤੀਹ ਹਜ਼ਾਰ ਦੀਆਂ ਦੇ ਦਿਆਂਗੇ।
ਹਾਂਜੀ।
ਇਹਦੀ ਉਮਰ ਵੀ ਅੱਠ ਕੁ ਮਹੀਨਿਆਂ ਦੀ ਹੈ।
ਇਹਦੀ ਵੀ ਅੱਠ ਮਹੀਨੇ, ਫੇਸ ਫੂਸ ਬਹੁਤ ਸੋਹਣਾ ਜੀ ਇਹਦਾ।
ਫੇ ਫੇਸ ਬੜਾ ਪਿਆਰਾ ਬਾਈ, ਫੇਸ ਦੇਖੋ, ਫੇਸ ਦੇਖਣ ਯੋਗ ਆ। ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਵੱਛੀ ਦੇ ਵਿੱਚ ਬਹੁਤ ਆ।
ਬਾਕੀ ਥਣ ਚਾਰ ਚਾਰ ਹੀ ਹੈ ਜੀ ਦੋਨਾਂ ਦੇ, ਕਿਸੇ ਦੇ ਕੋਈ ਫੋਟ ਛਾਂਗ ਨਹੀਂ ਤਿੰਨਾਂ ਦੇ ਜੀ।
ਕਲਰ ਠੀਕ ਆ, ਹੂੰ ਕਲਰ ਬਹੁਤ ਚੰਗਾ ਹੈ ਨਾ ਵੱਛੀ ਦਾ।
ਹਾਂਜੀ ਹਾਂਜੀ ਹਾਂ
ਝੋਲੀ ਦੇਖੋ ਬਈ, ਝੋਲੀ ਬੜੀ ਕਮਾਲ ਆ, ਕਿਆ ਬਾਤ। ਕੱਲਾ ਕੱਲਾ ਥਣ, ਪੂਰਾ ਗੁਲਾਬੀ ਥਣ, ਵਿੱਥੀ ਤੇ ਥਣ ਲੱਗਿਆ। ਮੁੱਲ ਬਾਈ ਜਾਇਜ਼ ਹੀ ਰੱਖਿਆ ਬਾਈ ਨੇ, ਤੇ ਤੀਹ ਕੁ ਹਜ਼ਾਰ ਦੀਆਂ ਬਾਈ ਕਹਿੰਦਾ ਤਿੰਨੇ ਇਕੱਠੀਆਂ ਦੇ ਦਿਆਂਗੇ, ਵਿੱਚੋਂ ਮਾਨਤਾਨ ਵੀ ਹੋ ਜਾਊਗਾ ਬਾਈ।
ਹਾਂਜੀ, ਵਿੱਚੋਂ ਮਾਨਤਾਨ ਕਰ ਦਿਆਂਗੇ ਜੀ ਇਕੱਠੀਆਂ ਲਊਗਾ ਤਾਂ। ਹਾਂਜੀ।
ਤੇ ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।